ਜਿਹੜਾ ਪਾਪ ਹੁੰਦਾ ਹੈ, 100 ਜਨਮ ਤੱਕ ਬੰਦੇ ਨੂੰ ਲੱਗ ਜਾਂਦਾ ਹੈ। 100 ਜਨਮ ਤੱਕ। ਤਿੰਨ ਵਾਰੀ ਤਾਂ ਪੂਰਨ ਨੇ ਨੂਣਾ ਮਰਵਾਈ ਸੀ।
ਅੱਛਾ ਜੀ।
ਤਿੰਨ ਵਾਰੀ ਪਿਛਲੇ ਜਨਮ 'ਚ। ਇੱਕ ਤਾਂ ਪੂਰਨ ਨੂੰ ਉਹ ਪਾਪ ਲੱਗਿਆ, ਜਿਹੜੀ ਰਾਣੀ 12 ਸਾਲ ਸੁਆਹ ਤੇ ਪਈ, ਤਾਂ ਰਾਣੀ ਨੇ ਕੀ ਪ੍ਰਣ ਕਰਿਆ ਪੂਰਨ ਦੀ ਮਾਂ ਨੇ, ਕਹਿੰਦੀ ਵੀ ਐਸਾ ਉਹਦਾ ਕੋਈ ਜਾਗਿਆ ਉਹਦੇ ਮਨ 'ਚ ਵੀ ਜਿਹੜਾ ਕੋਈ 20 ਗਿਣ ਦੂ, ਮੈਨੂੰ ਵਿਆਹ ਕੇ ਲੈ ਜੂ, ਜੇ 20 ਨਾ ਗਿਣੇਗੇ ਮੈਂ ਉਹਦਾ ਸਿਰ ਵੱਢੂੰਗੀ। ਤਾਂ ਅਗਲਾ ਜਾਵੇ, ਮੇਰੇ ਵਰਗਾ ਜਾਵੇ ਵੀ ਮੈਂ ਇੱਛਰਾਂ ਰਾਣੀ ਨੂੰ ਵਿਆਹ ਕੇ ਲਿਆਉਣਾ, ਬਾਹਲੀ ਸੁਨੱਖੀ ਸੀ। ਜਾ ਕੇ ਉੱਥੇ ਲੱਗ ਜੇ ਇੱਕ ਦੋ ਤੋਂ ਗਿਣਨ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਜਦੋਂ 20 ਕਿਹਾ ਕਰੇ, ਕਿਰਪਾਨ ਮਾਰਿਆ ਕਰੇ, ਅਗਲੇ ਦਾ ਸਿਰ ਵੱਢ ਦਿਆ ਕਰੇ।
ਕਈ ਤਾਂ ਇੱਕ ਸਾਹ 'ਚ ਹੀ ਗਿਣ ਦਿੰਦੇ ਹੋਣਗੇ ਜੀ।
ਤੇ ਇੱਕ ਪਲੰਘ ਤੇ ਬੈਠੀ ਸੀ, ਤਲਵਾਰ ਹੁੰਦੀ ਕੋਲੇ, ਪਹਿਲਾਂ ਲਿਖਤ ਹੁੰਦੀ, ਉੱਥੇ ਬੰਦੇ ਹੁੰਦੇ ਸੀ ਚੋਪਦਾਰ। 360 ਰਾਜਾ ਵੱਢਤਾ।
ਅੱਛਾ ਜੀ।
360 ਰਾਜਾ ਵੱਢਤਾ। ਗੰਜੇ ਜਾਲੀ ਨਾਲ ਰਾਜੇ ਸਲਵਾਨ ਦੀ ਲਿਹਾਜ਼ ਸੀ। ਹਜੇ ਉਦੋਂ ਰਾਜੇ ਸਲਵਾਨ ਨੇ ਵਿਆਹ ਨਹੀਂ ਸੀ ਕਰਵਾਇਆ। ਬੜਾ ਸੋਹਣਾ ਸੁਨੱਖਾ ਸੀ ਰਾਜਾ ਸਲਵਾਨ। ਗੰਜਾ ਕਹਿਣ ਲੱਗਾ, ਸਲਵਾਨ, ਉਹ ਰਾਜਿਆਂ ਨੂੰ ਵੱਢੀ ਜਾਂਦੀ ਹੈ, ਆਪਾਂ ਚੱਲ ਉਹਨੂੰ ਵਿਆਹ ਕੇ ਲਿਆਈਏ। ਉਹ ਕਹਿੰਦਾ, ਯਾਰ ਤੇਰੀ ਕੋਈ ਮੇਰੇ ਨਾਲ ਬਹਿਸ ਹੈ? ਮੈਂ 20 ਨਹੀਂ ਗਿਣਨ ਜਾਣਦਾ, ਮੇਰਾ ਮਾਰ ਕੇ ਤਲਵਾਰ ਉਹ ਸਿਰ ਲਾਹ ਦੂਗੀ। ਕਹਿੰਦਾ, ਤੂੰ ਗੱਲ ਸੁਣ, ਆਪਾਂ ਯਾਰ ਉਹਦੇ ਨਾਲ ਗੱਲ ਕਰ ਲਾਂਗੇ। ਵੀ ਦੇਖ, 20 ਤਾਂ ਗਿਣੂੰਗਾ ਮੈਂ। ਰਾਣੀ ਤੂੰ ਰਾਜੇ ਦੀ ਲਾਇਕ ਹੈ, ਜੇ ਮੈਂ 20 ਗਿਣਤੇ, ਜੇ ਤਾਂ ਨਾ ਗਿਣੇਗੇ ਤਾਂ ਮੇਰਾ ਸਿਰ ਵੱਢ ਲਈਂ। ਜੇ ਮੈਂ 20 ਗਿਣਤੇ ਤਾਂ ਤੈਨੂੰ ਰਾਜੇ ਸਲਵਾਨ ਨਾਲ ਵਿਆਹ ਕਰਵਾਉਣਾ ਪਊ। ਤਾਂ ਰਾਣੀ ਨੇ ਮਨਜ਼ੂਰ ਕਰ ਲਿਆ। ਜਦੋਂ ਦੇਖਿਆ ਰਾਜਾ ਸਲਵਾਨ ਵੀ ਤਾਂ ਗੰਜਾ ਹੈ, ਉਹ ਰਾਜਾ ਸਲਵਾਨ ਇੰਨਾ ਸੋਹਣਾ ਹੈ, ਚੱਲ ਇਹ 20 ਗਿਣ ਦੂ, ਆਪਾਂ ਰਾਜੇ ਨਾਲ ਵਿਆਹ ਕਰਵਾ ਲਾਂਗੇ, ਆਪਾਂ ਤਾਂ 20 ਗਿਣਾਉਣੇ ਨੇ। ਕਹਿੰਦੀ ਵੀ ਗੰਜਾ ਠੀਕ ਹੈ, ਮੇਰੇ ਗੱਲ ਪਸੰਦ ਹੈ, ਪਰ ਮੈਨੂੰ ਸੁਣਾ। ਗੰਜਾ ਜਾਲੀ ਕਹਿੰਦਾ, ਗੱਲ ਸੁਣ ਰਾਣੀਏ। ਹੁਣ ਗੰਜਾ ਗਿਣਨ ਲੱਗ ਗਿਆ। ਕਹਿੰਦਾ, ਇੱਕ ਕਹਾਂ ਤਾਂ ਇੱਕ ਓੰਕਾਰ ਹੈ, ਦੋ ਕਹਾਂ ਧਰਤੀ ਤੇ ਅਸਮਾਨ, ਤਿੰਨ ਕਹਾਂ ਤਿੰਨ ਕੌਲ ਨੇ, ਚਾਰ ਕਹਾਂ ਜੇ ਚਾਰੇ ਵੇਦ ਪਛਾਣ, ਪੰਜ ਕਹਾਂ ਪੰਜ ਪਾਂਡੋ ਨੇ, ਛੀ ਕਹਾਂ ਛੀਵਾਂ ਨਰਾਇਣ ਹੈ, ਸੱਤ ਕਹਾਂ ਸੱਤੇ ਦੇਵੀਆਂ, ਅੱਠ ਕਹਾਂ ਅੱਠ ਵਾਰ ਨੇ ਵਾਰੋ ਵਾਰੀ ਆਣ, ਨੌ ਕਹਾਂ ਨੌ ਨਰਾਤੇ ਜਾਣੀਏ, 10 ਕਹਾਂ ਰਾਣੀਏ 10ਵਾਂ ਦੁਸਹਿਰਾ ਜਾਣ, 11 ਕਹਾਂ 11ਵੀਂ ਦੀ ਹੋ ਗਈ ਕਾਰਸੀ, ਨੀ ਵਰਤੀ ਅੰਨ ਪਾਣੀ ਨਾ ਖਾਣ, 12 ਕਹਾਂ ਮਹੀਨੇ ਸਾਲ ਦੇ, 13 ਕਹਾਂ 13ਵਾਂ ਲਾਉਣ ਦਾ ਜਾਣ, 14 ਕਹਾਂ 14 ਵਿਦਿਆ ਨਿਧਾਨ, 15 ਕਹਾਂ 15 ਦਿਨ ਪੱਖ ਦੇ, ਰਾਣੀਏ ਪੂਰਨਮਾਸੀ ਜਾਣ, 16 ਕਹਾਂ 16 ਕਲਾਂ ਸੰਪੂਰਨ, 16 ਕਲਾਂ ਸੰਪੂਰਨ ਹੈ ਗੁਰੂ ਕ੍ਰਿਸ਼ਨ ਭਗਵਾਨ, 17 ਕਹਾਂ ਗੁਰੂ ਦਾ ਜਾਣੀਏ, ਲੋਕ ਨਹਾਉਣ ਅੰਮ੍ਰਿਤਸਰ ਦੇ ਜਾਣ, 18 ਕਹਾਂ ਅਠਰਾਹਾ ਜਾਣੀਏ, ਲੜਕੇ ਲਏ ਨਿਧਾਨ, کہندا، 19ਵਾਂ ਪਾਸਾ ਨਾ ਕਿਸੇ ਨੇ ਜਿੱਤ ਲਿਆ, ਵੀਰ ਬਿਕਰਮਾਜੀਤ ਨੂੰ ਪਰਮਾਨ, ਵੀ ਪੈ ਗਏ ਨੀ ਗੋਰਖਨਾਥ ਨੂੰ, ਵਿੱਚ ਲੰਕਾ ਦੇ ਢੁੱਕਿਆ ਆਣ। ਉੱਠ ਖੜ੍ਹ ਰਾਣੀਏ, ਬੈਠੀ ਹੋ ਜਾ ਪਲੰਘ ਤੋਂ, 21ਵੀਂ ਰਾਣੀਏ ਤੂੰ ਐ, 22ਵਾਂ ਢਾਂਗਾ ਗੰਜੇ ਜਾਲੀ ਦਾ ਜਾਣ। ਅੱਜ ਰਾਣੀਏ ਤੈਨੂੰ ਵਿਆਹ ਕੇ ਲੈ ਜਾਣ, ਬੈਠੀ ਹੋ ਜਾ ਪਲੰਘ ਤੋਂ। ਰਾਣੀ ਬੈਠੀ ਹੋ ਗਈ, ਬੈਠੀ ਹੋ ਗਈ। ਰਾਜੇ ਸਲਵਾਨ ਨੇ ਵਿਆਹ ਲਈ। ਕਹਿਣ ਲੱਗਾ, ਰਾਣੀ, ਥੱਲੇ ਹੋ ਜਾ ਘੋੜੇ ਤੋਂ। ਕਹਿੰਦੀ, ਕਿਉਂ? ਅੱਜ ਜਿਹੜਾ 360 ਰਾਜਾ ਮਾਰਿਆ, ਇਹਨਾਂ ਦਾ ਹੀਲਾ ਕਰ, ਜਿਉਂਦੇ ਕਰ ਇਹਨਾਂ ਨੂੰ। ਕਹਿਣ ਲੱਗੀ, ਮਹਾਰਾਜ, ਮੇਰੇ 'ਚ ਕੋਈ ਪਹੁੰਚ ਨਹੀਂ, ਮੈਂ ਕਿਵੇਂ ਕਰ ਸਕਦੀ ਹਾਂ? ਕਹਿੰਦਾ, ਮਾਰੇ ਕਿਉਂ ਸੀ? ਫਿਰ ਕੀ ਕਰਿਆ, ਉੱਥੇ ਪੰਡਤ ਜੋਤਸ਼ੀ ਨਜੂਮੀ ਸੱਦੇ। ਉਦੋਂ ਸਤਯੁਗ ਦਾ ਵੇਲਾ ਤੀ, ਮਹਾਰਾਜ ਭਗਤਾਂ ਸੰਤਾਂ ਦੇ ਕਹੇ ਲੱਗਦਾ ਸੀ। ਕੁਛ ਵਿੱਚ ਬੰਦੇ ਜਤੀ ਸਤੀ ਸੰਤੋਖੀ ਆਏ, ਸਤਯੁਗ ਦਾ ਵੇਲਾ ਤੀ। ਹਵਨ ਕਰਿਆ, ਹਵਨ ਕਰਕੇ ਆਹੁਤੀਆਂ ਪਾਈਆਂ, ਅਰਦਾਸ ਕਰੀ ਪੰਡਤਾਂ ਨੇ, ਅਮੀ ਜਲ ਦਾ ਮੀਂਹ ਪਿਆ। ਤਾਂ 360 ਰਾਜਾ ਜਿਉਂਦਾ ਹੋ ਗਿਆ। ਉਹਨਾਂ ਦੀ ਜੰਨ ਬਣਾਈ, ਰਾਜਾ ਇੱਛਰਾਂ ਨੂੰ ਵਿਆਹ ਕੇ ਲਿਆਇਆ। ਅੱਛਾ। ਫਿਰ ਉਹਦੇ ਪੇਟੋਂ ਪੂਰਨ ਜਨਮਿਆ ਸੀ। ਅੱਛਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਜਦੋਂ ਪੂਰਨ ਗੁਰੂ ਗੋਰਖਨਾਥ ਨੇ ਖੂਹ ਚੋਂ ਕੱਢ ਲਿਆ, ਆਪਦੀ ਮਾਂ ਨੂੰ ਮਿਲ ਲਿਆ, ਖਿੱਦੂ ਵਰਗਿਆਂ ਨੂੰ ਮਿਲ ਲਿਆ, ਜਿਹੜੇ ਰਾਜੇ ਨੇ ਸ਼ਹਿਰ ਚੋਂ ਕੱਢੇ ਤੇ। ਇੱਕ ਦਿਨ ਰੋਟੀ ਖਾ ਲਈ ਆਪਦੇ ਬਾਪ ਦੇ ਘਰੇ, ਤਾਂ ਮੁੜ ਕੇ ਸਾਧੂਆਂ ਨਾਲ ਟੱਲੇ ਤੇ ਵਗ ਗਿਆ। ਜਿਸ ਵਕਤ ਗੁਰੂ ਗੋਰਖਨਾਥ ਮੁੰਦਰਾਂ ਪਾਉਣ ਲੱਗਿਆ, ਤਾਂ ਚੇਲਿਆਂ ਨੇ ਰੌਲਾ ਪਾ ਲਿਆ, ਕਹਿੰਦੇ, 3 ਦਿਨ ਇੱਥੇ ਆਏ ਨੂੰ ਹੋ ਗਏ, ਸਾਨੂੰ 88-88 ਵਰ੍ਹੇ ਹੋ ਗਏ ਇੱਥੇ ਫਿਰਦਿਆਂ ਨੂੰ, ਉਹ ਸਾਡੇ ਤਾਂ 40-40 ਸਾਲ ਮੁੰਦਰਾਂ ਨਹੀਂ ਪਾਈਆਂ, ਤੂੰ ਇਹਨੂੰ ਅੱਜ ਹੀ ਫਕੀਰੀ ਦੇਈ ਜਾਂਦਾ। ਕਹਿੰਦਾ, ਫਿਰ ਹੁਣ ਇਲਾਜ ਦੱਸੋ, ਦੇਣੀ ਤਾਂ ਪਊ। ਕਹਿੰਦੇ, ਸੁੰਦਰਾਂ ਦੇ ਹੱਥ ਦੀ ਖੈਰ ਲੈ ਕੇ ਆਵੇ, ਫਿਰ ਇਹਦੇ ਮੁੰਦਰਾਂ ਪਾਉਣ ਦੇਵਾਂਗੇ। ਕਿਉਂ ਬੱਚਾ? ਕਹਿੰਦੇ, ਤੁਹਾਡਾ ਹੁਕਮ ਹੈ। ਹੁਣ ਰਾਣੀ ਸੁੰਦਰਾਂ ਦੇ ਮੰਦਰਾਂ ਨੂੰ ਖੈਰ ਲੈਣ ਤੁਰ ਪਿਆ। ਚਲੋ ਚਾਲ ਤੁਰਿਆ ਜਾਂਦਾ ਹੈ। ਇੱਕ ਰਾਹ ਦੇ ਵਿੱਚ ਰੰਡੀ ਬੰਗਾਲਣ ਸੀ, ਸੋਧਾਂ ਸੀ ਉਹਦਾ ਨਾਂ। ਉਹ ਜੋਗੀਆਂ ਨੂੰ ਜਾਂਦਿਆਂ ਨੂੰ ਉਹਦੇ ਉੱਤੇ ਜਾਦੂ ਪੜ੍ਹਨ ਦੀ ਬਹੁਤ ਤੰਗ ਕਰਦੀ ਹੁੰਦੀ। ਉਹ ਰੰਡੀ ਹੋ ਗਈ ਸੀ। ਜਦੋਂ ਉਸਨੇ ਪੂਰਨ ਦੇਖਿਆ ਦੂਰੋਂ ਵੀ ਜੋਗੀ ਆ ਗਿਆ ਕੋਈ ਟੱਲੇ ਚੋਂ, ਉਹਨੇ ਹਾਕਾਂ ਮਾਰੀਆਂ, ਕਹਿੰਦੀ, ਜੋਗੀਆ ਬਾਬਾ, ਮੈਨੂੰ ਮਿਲ ਕੇ ਜਾਈਂ। ਜਦੋਂ ਪੂਰਨ ਨੇੜੇ ਆ ਗਿਆ, ਉਹਦੇ ਕੋਲ ਬੀਨਾਂ ਤੀ ਜੌੜੀਆਂ ਖੂਨੀ, ਉਹ ਬੀਨਾਂ ਵਜਾਂਦੀ, ਮੋਹ ਲੈਂਦੀ ਅਗਲੇ ਨੂੰ। ਕਹਿੰਦਾ, ਰਾਹ ਵਿੱਚ ਸੋਧਾਂ ਬੰਗਾਲਣ ਦੀ ਝੂਪੜੀ, ਹਾਕਾਂ ਲਈਆਂ ਬੰਗਾਲਣ ਨੇ ਮਾਰ। ਪੂਰਨ ਨੇੜੇ ਆ ਗਿਆ, ਚੱਕ ਲਈਆਂ ਬੀਨਾਂ ਜੌੜੀਆਂ, ਕਰ ਲਈ ਬੀਨ ਤਿਆਰ, ਨਾਗਾਂ ਵਾਂਗ ਫੁਕਾਰਦੀ, ਤੀਵੀਂ ਬੜੀ ਬਦਕਾਰ, ਕਿੱਧਰੋਂ ਆ ਗਿਆ ਚੱਲ ਕੇ ਤੂੰ ਸੋਹਣਿਆਂ ਦਾ ਸਰਦਾਰ? ਮੇਰੇ ਨਾਲ ਕੀਤੀ ਸੌਣ ਸਬੱਬੀਂ ਆ ਗਿਆ, ਮੇਰੇ ਵਿਗੜੇ ਕਾਜ ਸਮਾਰ, ਮੇਰੇ ਨਾਲ ਰੱਬ ਨੇ ਕੀਤੀ ਜੱਗੋਂ ਤੇਰ੍ਹਵੀਂ, ਮੈਂ ਰੰਡੀ ਹੋਈ ਮੁਟਿਆਰ, ਚੜ੍ਹ ਕੇ ਬਹਿ ਜਾ ਮੇਰੀ ਸੇਜ ਤੇ, ਤੂੰ ਭਰਥਾ ਮੈਂ ਨਾਰ।
ਪੂਰਨ ਕਹਿੰਦਾ, ਤੂੰ ਕੀ ਬੋਲੀ? ਪੂਰਨ ਕਹਿੰਦਾ, ਬਾਜਾ ਥੰਮ ਬੰਗਾਲਣੇ, ਗੱਲਾਂ ਸੁਣ ਲੈ ਦੋ, ਅਸੀਂ ਹੁਕਮ ਗੁਰਾਂ ਦਾ ਮੰਨਣਾ, ਰੰਨਾਂ ਵਿੱਚ ਹੁੰਦੇ ਧੋ। ਭਿੱਛਾ ਲੈਣੀ ਐ ਸੁੰਦਰਾਂ ਰਾਣੀ ਦੇ ਹੱਥ ਦੀ, ਨੀ ਜਿਹਦੇ ਮੰਦਰ ਪਾਉਣੀ ਕੋਹ। ਤੂੰ ਮੈਨੂੰ ਬੋਲੀ ਮੰਦੇ ਬੋਲ ਬੰਗਾਲਣੇ, ਨੀ ਮਾਰਾਂ ਤੇਰੀ ਭੰਨ ਦਿਆਂ ਦੰਦਾਂ ਦੀ ਚੌਂਕੜੀ, ਫੌੜੀਆਂ ਇੱਕ ਦੀਆਂ ਮਾਰਾਂ ਦੋ। ਨੀ ਮਾਰਾਂ ਖਿੱਪਰ ਖਿੱਚ ਕੇ ਤੇਰੇ ਟੋਟੇ ਇੱਕ ਦੇ ਬਣਾ ਜਾਂ ਦੋ, ਮੈਂ ਚੱਲਿਆ ਭਿੱਛਾ ਲੈਣ ਨੂੰ, ਬੈਠੀ ਖਸਮ ਨੂੰ ਰੋ। ਜਦੋਂ ਇੰਨੀ ਗੱਲ ਕਰੀ, ਠੰਡਾ ਪਾਣੀ ਪੀਤਾ ਗਿਆ, ਬੋਲ ਜਿਹਾ ਫੜ ਲਿਆ ਨੇ। ਇੰਨੀ ਗੱਲ ਕਰੀ, ਪੂਰਨ ਉੱਥੋਂ ਚੱਲ ਪਿਆ। ਪੂਰਨ ਉੱਥੋਂ ਜੋਗੀ ਤੁਰ ਪਿਆ, ਤੁਰਿਆ ਬਾਹੋ ਦਾਹ, ਉੱਚਾ ਨੀਵਾਂ ਨਹੀਂ ਦੇਖਦਾ, ਤੁਰਦਾ ਨੀਵੀਆਂ ਪਾ, ਮਜਲੀ ਮਜਲੀ ਚੱਲ ਕੇ ਗਿਆ ਰਾਣੀ ਸੁੰਦਰਾਂ ਦੇ ਮਹਿਲਾਂ ਦੇ ਵਿੱਚ ਆ, ਖੈਰ ਪਾ ਦੇ ਨੀ ਸੁੰਦਰਾਂ ਰਾਣੀਏ, ਸਾਧੂ ਟੱਲੇ ਤੋਂ ਗਏ ਨੇ ਆ। ਜਦੋਂ ਉੱਥੇ ਜਾ ਕੇ ਅਲਖ ਜਗਾਈ ਤਾਂ ਉਹ ਕਹਿੰਦੀ, ਮੈਂ ਰੰਡੀ ਆਂ, ਮੈਨੂੰ ਤਾਂ ਸਾਧ ਸਤਾਉਂਦੇ ਨੇ। ਉਹਦੇ ਕੋਲ ਖੂਨੀ ਬਾਜਾ ਸੀ, ਜਦੋਂ ਬਾਜੇ 'ਚ ਫੂਕਾਂ ਲਾਉਂਦੀ, ਸਾਧ ਦੀ ਸੁਆਹ ਬਣਾ ਆਂਦੀ। ਅੱਛਾ। ਕਹਿੰਦੀ, ਬਾਂਦੀਏ ਮੈਨੂੰ ਬਾਜਾ ਫੜਾ। ਉਹਨੇ ਬਾਜੇ 'ਚ ਫੂਕਾਂ ਮਾਰੀਆਂ, ਪੂਰਨ ਉਵੇਂ ਜਿਵੇਂ ਬੈਠਾ। ਬਾਂਦੀ ਨੂੰ ਤੋਰਿਆ, ਕਹਿੰਦੀ, ਦੇਖ ਕੇ ਆ। ਕਹਿੰਦੀ, ਉਹ ਤਾਂ ਉਵੇਂ ਜਿਵੇਂ ਬੈਠਾ ਹੈ। ਫੇਰ ਮੋੜਿਆ ਬਾਂਦੀ ਨੂੰ, ਬੜੇ ਜਾਬਤੇ ਕਰੇ, ਪਰ ਪੂਰਨ ਦਾ ਵਾਲ ਵਿੰਗਾ ਨਾ ਹੋਇਆ। ਬਾਂਦੀ ਨੂੰ ਕਹਿੰਦੀ, ਹੈ ਕਿਹੋ ਜਿਹਾ? ਕਹਿੰਦੀ, ਜੇ ਤੂੰ ਜਾ ਕੇ ਦੇਖ ਲੇਂ ਤਾਂ ਪਾਪ ਖੰਡੇ ਜਾਂਦੇ ਨੇ। ਐਂ ਲੱਗਦਾ ਕਿਸੇ ਬਾਦਸ਼ਾਹ ਦਾ ਪੁੱਤ ਹੈ ਜਾਂ ਪ੍ਰਮਾਤਮਾ ਆਪ ਚੜ੍ਹ ਕੇ ਆ ਗਿਆ, ਕੋਈ ਡਾਢੇ ਦਾ ਰੂਪ ਹੈ। ਕਹਿੰਦੀ, ਮੈਂ ਚੱਲਦੀ ਹਾਂ। ਫੇਰ ਉਹ ਕਹਿੰਦੀ, ਜਾ ਭਿੱਛਾ ਪਾ ਆ। ਜਦੋਂ ਭਿੱਛਾ ਪਾਉਣ ਗਈ, ਬਾਂਦੀ ਨੂੰ ਕਹਾ, ਤੂੰ ਸੁੰਦਰਾਂ? ਕਹਿੰਦੀ, ਮੈਂ ਤਾਂ ਬਾਂਦੀ ਹਾਂ। ਕਹਾ, ਤੇਰੇ ਹੱਥੋਂ ਖੈਰ ਨਹੀਂ ਲੈਣੀ, ਖੈਰ ਲੈਣੀ ਹੈ ਰਾਣੀ ਦੇ ਹੱਥ ਦੀ। ਉਹਨੂੰ ਕਹਿ ਵੀ ਆਪ ਪਾਵੇ। ਤਾਂ ਫਿਰ ਗਈ, ਉਹ ਕਹਿੰਦੀ, ਮੇਰੇ ਹੱਥੋਂ ਖੈਰ ਨਹੀਂ ਲੈਂਦਾ। ਉਹ ਤਾਂ ਕਹਿੰਦਾ, ਮੈਂ ਤਾਂ ਸੁੰਦਰਾਂ ਦੇ ਹੱਥੋਂ ਖੈਰ ਲੈਣ ਤੋਰਿਆ ਮੇਰੇ ਗੁਰੂ ਨੇ, ਮੈਨੂੰ ਭਿੱਛਾ ਸੁੰਦਰਾਂ ਪਾਵੇ। ਫਿਰ ਰਾਣੀ ਆਈ, ਲਾਲ ਜਵਾਹਰ ਮੋਤੀ ਹੀਰਿਆਂ ਦਾ ਥਾਲ ਭਰ ਕੇ ਆਈ। ਕਹਿੰਦੀ, ਬਾਬਾ ਤੇਰਾ ਨਾਮ ਕੀ ਆ? ਕਹਿੰਦਾ, ਪੂਰਨ ਹੈ। ਕਹਿੰਦੀ, ਲੈ ਫਿਰ ਪਵਾ ਲੈ ਖੈਰ। ਖੁਸ਼ ਹੋ ਗਈ ਰਾਣੀ ਸੂਰਤ ਨੂੰ ਦੇਖ ਕੇ। ਲਾਲ ਜਵਾਹਰ ਮੋਤੀ ਹੀਰਿਆਂ ਦਾ ਭਰ ਕੇ ਥਾਲ ਪਾਤਾ। ਪੂਰਨ ਖੁਸ਼ ਹੋ ਕੇ ਚੱਲ ਪਿਆ। ਜਦੋਂ ਚੇਲਿਆਂ ਕੋਲੇ ਚੱਲ ਕੇ ਆ ਗਿਆ, ਫੇਰ ਜਵਾਬ ਦੇ ਗਏ। ਕਹਿੰਦੇ, ਇਹ ਤਾਂ ਕਿਸੇ ਦਾ ਘਰ ਲੁੱਟ ਲਿਆ, ਅਸੀਂ ਇਹ ਕੀ ਕਰਨੀ ਆ ਮਾਇਆ? ਅਸੀਂ ਤਾਂ ਸੁੰਦਰਾਂ ਦੇ ਹੱਥ ਦੀ ਰੋਟੀ ਖਾਣੀ ਹੈ।
ਅੱਛਾ।
ਕਿਉਂ ਬੱਚਾ? ਕਹਿੰਦਾ, ਜੀ ਤੁਹਾਡਾ ਹੁਕਮ ਹੋਣਾ ਚਾਹੀਦਾ ਹੈ। ਤਾਂ ਗੋਰਖ ਕਹਿੰਦਾ, ਚਲਿਆ ਜਾ। ਜਾ ਕੇ ਫੇਰ ਅਲਖ ਜਗਾਤੀ। ਫੇਰ ਸੁੰਦਰਾਂ ਆਈ ਬਾਂਦੀ ਨੂੰ ਲੈ ਕੇ, ਕਹਿੰਦੀ, ਪੂਰਨਾ ਫੇਰ ਮੁੜ ਆਇਆ। ਫੇਰ ਖੁਸ਼ ਹੋ ਗਈ ਦੇਖ ਕੇ। ਕਹਿੰਦਾ, ਰਾਣੀ ਸਾਹਿਬ, ਉਹ ਤਾਂ ਇਹ ਗੱਲ ਕਹਿੰਦੇ ਨੇ ਮਾਤਾ, ਵੀ ਇਹ ਤਾਂ ਤੂੰ ਕਿਸੇ ਦਾ ਘਰ ਲੁੱਟ ਕੇ ਲਿਆਇਆ ਹੈ, ਸਾਨੂੰ ਤਾਂ ਰਾਣੀ ਸੁੰਦਰਾਂ ਦੇ ਹੱਥ ਦੀ ਰੋਟੀ ਖਵਾ ਦੇ। ਆਸਣ ਲਾਤਾ, ਬਹਿ ਗਿਆ, ਗੋਲੀਆਂ ਬੰਨ੍ਹੀਆਂ, ਅਹਿਲਕਾਰ ਲਾਗੇ, ਫਟਾਫਟ ਲੰਗਰ ਤਿਆਰ ਹੋ ਗਿਆ। ਐਂ ਗੱਡੇ ਭਰ ਲਏ ਜਿਵੇਂ ਹੁਣ ਧਰਨੇ ਤੇ ਲੰਗਰ ਜਾਂਦਾ ਹੈ।
ਲਾ ਕੇ, ਲੈ ਕੇ ਮੂਹਰੇ ਧੌਂਸਾ, ਧੌਂਸਾ ਵੱਜਦਾ ਜਾਂਦਾ ਏ, ਫੌਜਾਂ ਚੜ੍ਹ ਗਈਆਂ ਰਾਣੀ ਸੁੰਦਰਾਂ ਦੀਆਂ, ਗੱਡੇ ਜੋੜੀ ਜਾਂਦੇ ਨੇ, ਸੱਤ ਭਗਵਾਨੀ ਬਣਾ ਲਈ, ਟੱਲੇ ਦੇ ਨੇੜੇ ਜਾ ਪਹੁੰਚੀ। ਟੱਲੇ ਤੇ ਗਈ, ਜਾ ਕੇ ਗੋਰਖ ਦੇ ਪੈਰੀਂ ਹੱਥ ਲਾਏ, ਬਾਬਾ ਜੀ, ਤੁਸੀਂ ਲੰਗਰ ਮੰਗਾਇਆ ਤੀ, ਭਿੱਛਾ ਮੰਗਾਈ ਤੀ ਪੂਰਨ ਭਗਤ ਤੋਂ, ਆਪਦਾ ਸਾਰਾ ਪੰਥ ਬਹਾ ਲਓ, ਰੋਟੀ ਛਕ ਲਓ। ਜਦੋਂ ਸਾਰਿਆਂ ਨੇ ਰੋਟੀ ਛਕ ਲਈ, ਪ੍ਰਸੰਨ ਹੋ ਗਏ, ਤਾਂ ਗੋਰਖ ਕਹਿਣ ਲੱਗਿਆ, ਕਹਿੰਦਾ, ਬੱਚੀ, ਮੰਗ ਜੋ ਕੁਛ ਮੰਗਦੀ ਐ। ਕਹਿੰਦੀ, ਬਾਬਾ, ਤੇਰਾ ਦਿੱਤਾ ਬਹੁਤ ਕੁਛ ਹੈ। ਕਹਿੰਦਾ, ਦੂਸਰਾ ਬਚਨ ਹੈ ਬੱਚੀ, ਮੰਗ ਲੈ ਜੋ ਕੁਛ ਮੰਗਣਾ ਹੈ। ਕਹਿੰਦੀ, ਬਾਬਾ, ਤੇਰਾ ਦਿੱਤਾ ਬਹੁਤ ਕੁਛ ਹੈ। ਕਹਿੰਦਾ, ਤੀਸਰਾ ਬਚਨ ਹੈ, ਹੁਣ ਖਾਲੀ ਨਾ ਜਾਵੇ। ਕਹਿੰਦੀ, ਫਿਰ ਬਾਬਾ, ਮੇਰੀ ਇੱਕ ਅਰਜ਼ ਮਨਜ਼ੂਰ ਕਰ ਲੈ। ਕਹਿੰਦਾ, ਦੱਸ। ਕਹਿੰਦੀ, ਵਚਨ ਦੇ ਦੇ। ਗੋਰਖ ਤੋਂ ਬਚਨ ਲੈ ਲਏ। ਕਹਿੰਦੀ, ਬਾਬਾ, ਮੇਰਾ ਸਿਰ ਨੰਗਾ, ਮੈਂ ਰੰਡੀ ਆਂ, ਮੈਨੂੰ ਪੂਰਨ ਚੇਲਾ ਦੇ ਦੇ, ਮੈਂ ਸਿਰ ਢੱਕ ਦੂੰ, ਮੈਨੂੰ ਸੁਹਾਗਣ ਕਰ ਦੇ। ਜਦੋਂ ਪੂਰਨ ਮੰਗ ਲਿਆ, ਗੋਰਖ ਨੇ ਰੋ ਕੇ ਮਾਰੀ ਧਾਹ, ਹੱਥ ਪਾ ਲਿਆ ਬੱਚੀਏ ਮੇਰੀ ਜਾਨ ਨੂੰ, ਮੇਰੀ ਜਾਂਦੀ ਨਹੀਂ ਗੋਰਖ ਦੀ ਬਾਂਹ। ਬੱਚੀਏ, ਤੈਂ ਤਾਂ ਮੇਰੇ ਕਾਲਜੇ ਨੂੰ ਹੱਥ ਪਾ ਲਿਆ। ਮੇਰਾ 360 ਚੇਲੇ ਚੋਂ ਇਹੀ ਚੇਲਾ ਸੀਗਾ। ਤੈਂ ਤਾਂ, ਮੈਂ ਹੁਣ ਕੀ ਕਰਾਂ, ਤੈਨੂੰ ਜਵਾਬ ਨਹੀਂ ਦੇ ਸਕਦਾ, ਮੈਂ ਵਿੱਚ ਬਚਨਾਂ ਦੇ ਹਾਰ ਗਿਆ, ਮੇਰੀ ਜਾਂਦੀ ਨਹੀਂ ਗੋਰਖ ਦੀ ਬਾਂਹ। ਕਹਿੰਦਾ, ਪੂਰਨਾ ਪੁੱਤ, ਜਾਣਾ ਪਊ। ਕਹਿੰਦਾ, ਮੈਂ ਨਹੀਂ ਜਾਂਦਾ। ਕਹਿੰਦਾ, ਜਾਣਾ ਪਊ। ਗੋਰਖ ਨੇ ਜਾਦੂ ਮਾਰਿਆ, 360 ਚੇਲਾ ਸਾਰਾ ਪੂਰਨ ਵਰਗਾ ਹੀ ਬਣਾਤਾ। ਅੱਛਾ। ਕਹਿੰਦਾ, ਲੈ ਭਾਈ, ਜਿਹੜਾ ਤੇਰਾ ਆਪਦਾ ਫੜ ਕੇ ਲੈ ਜਾ। ਹੁਣ ਅੱਖਾਂ ਕੱਢ ਕੱਢ ਚੇਲੇ ਝਾਕਦੇ ਨੇ ਵੀ ਰਾਣੀ ਮੈਨੂੰ ਲੈ ਜੇ, ਮੈਂ ਰਾਜਾ ਬਣ ਜਾਂ, ਮੈਨੂੰ ਲੈ ਜੇ, ਮੈਂ ਰਾਜਾ ਬਣ ਜਾਂ। ਜਿਸ ਵਕਤ ਪੂਰਨ ਕੋਲੇ ਰਾਣੀ ਆਈ, ਪੂਰਨ ਨੇ ਅੱਖਾਂ ਮੀਚ ਲਈਆਂ। ਰਾਣੀ ਕਹਿੰਦੀ, ਆਹ ਲੱਗਦਾ ਏ। ਸੁੰਦਰਾਂ ਨੇ ਬਾਂਹ ਫੜ ਲਈ, ਕਹਿੰਦੀ, ਆਹ ਹੈ। ਓਹੋ ਬੱਚਾ, ਮੈਂ ਤਾਂ ਬਚਨ ਕਰਕੇ ਤੈਨੂੰ ਹਾਰ ਗਿਆ, ਹੁਣ ਤਾਂ ਤੈਨੂੰ ਜਾਣਾ ਪਊ। ਨਾਲ ਤੋਰਤਾ ਸੁੰਦਰਾਂ ਦੇ, ਮੰਦਰਾਂ 'ਚ ਲੈ ਗਈ। ਉੱਥੇ ਬੈਠਾ ਏ, ਮਨ ਨੂੰ ਬੈਠਾ ਕਰਮਾਂ ਨੂੰ ਰੋਂਦਾ ਏ, ਦੀਆਂ ਤੋਰਤੀਆਂ ਨਾਲ। ਬਹੁਤ ਬਨਵਾਸ ਦੇ ਵਿੱਚ ਦੂਰ ਚਲਿਆ ਗਿਆ। ਕਹਿੰਦਾ, ਲੈ ਤੁਸੀਂ ਹੁਣ ਇੱਥੇ ਖੜ੍ਹ ਜਾਓ, ਮੈਂ ਆਉਣਾ। ਪਾ ਕੇ ਕਰੀਰ ਤੇ ਭਗਵਾਂ ਚਾਦਰਾ, ਪੂਰਨ ਤਾਂ ਪੱਤ ਲਾ ਗਿਆ। ਜਦੋਂ ਉਹਨਾਂ ਨੇ ਕਿਹਾ ਵੀ ਇੰਨਾ ਟਾਈਮ ਹੋ ਗਿਆ, ਹਜੇ ਆਇਆ ਨਹੀਂ, ਆਪਾਂ ਦੇਖੀਏ। ਉਹ ਕਹਿੰਦੀਆਂ, ਕੱਲਾ ਚਾਦਰਾ ਪਿਆ, ਉਹ ਤਾਂ ਭੱਜ ਗਿਆ। ਆ ਕੇ ਸੁਨੇਹਾ ਦੇਤਾ ਰਾਣੀ ਸੁੰਦਰਾਂ ਨੂੰ, ਕਹਿੰਦੀਆਂ, ਨੀ ਭੈਣੇ, ਤੇਰੇ ਵਾਲਾ ਕੰਥ ਤਾਂ ਸਾਥੋਂ ਭੱਜ ਗਿਆ। ਸੁੰਦਰਾ ਰਾਣੀ ਨੇ ਮਹਿਲਾਂ ਤੋਂ ਛਾਲ ਮਾਰੀ। ਰਾਣੀ ਦੀ ਮੌਤ ਹੋ ਗਈ। ਜਦੋਂ ਭੇਖ 'ਚ ਵੜਨ ਲੱਗਿਆ, ਗੋਰਖ ਨੂੰ ਪਤਾ ਲੱਗ ਗਿਆ। ਕਹਿੰਦਾ, ਬੱਚਾ ਪੂਰਨਾ, ਤੈਂ ਤਾਂ ਪਾਪ ਕਰਤਾ, ਹੁਣ ਮੈਂ ਤੈਨੂੰ ਨਾਥ ਨਹੀਂ ਬਣਾਉਂਦਾ, ਹੁਣ ਤੂੰ ਭਗਤ ਹੀ ਰਹੇਂਗਾ, ਹੁਣ ਧਾਮਾਂ ਤੇ ਫਿਰ ਕੇ ਆਪਦੀ ਜ਼ਿੰਦਗੀ ਕੱਢ ਲੈ। ਅੱਛਾ। ਇਹ ਕਹਾਣੀ ਖਤਮ ਹੋ ਗਈ ਭਾਈ ਇੱਥੇ।